ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਤੇ ਸਥਿਤ ਇਛਾਧਾਰੀ ਸ਼ਿਵਮੰਦਿਰ ਰਾਏਪੁਰ ਰਸੂਲਪੁਰ ਵਿਖੇ ਪਿੰਡ ਵਾਸੀਆਂ ਅਤੇ ਭੰਡਾਰਾ ਕਮੇਟੀ ਦੇ ਵਿਚਕਾਰ ਸ਼ੈੱਡ ਨੂੰ ਲੈ ਕੇ ਚੱਲਿਆ ਵਿਵਾਦ। ਭੰਡਾਰਾ ਕਮੇਟੀ ਵੱਲੋਂ ਕੀਤੀ ਗਈ ਪੁਲਿਸ ਕੰਪਲੇਂਟ। ਬਾਅਦ ਵਿੱਚ ਪਿੰਡ ਵਾਸੀਆਂ ਅਤੇ ਪੰਚਾਇਤ ਵੱਲੋਂ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਕਿਹਾ ਗਿਆ ਕਿ ਇਹ ਸ਼ੈੱਡ ਮੰਦਰ ਦੇ ਅੰਦਰ ਮੰਦਰ ਦੇ ਨਾਮ ਦੇ ਉੱਤੇ ਹੀ ਬਣਾਈ ਜਾਵੇਗੀ, ਜਿਸ ਉੱਤੇ ਲੰਗਰ ਲਗਾਇਆ ਜਾਵੇਗਾ।
ਪੰਚਾਇਤ ਤੋਂ ਪਰਮਿਸ਼ਨ ਲੈ ਕੇ ਉਹ ਪਰਮਿਸ਼ਨ ਦਊਗੇ ਵੀ ਹਾਂ ਤੁਸੀਂ ਲੰਗਰ ਲਾ ਸਕਦੇ ਆ। ਉਹਦੇ ਵਿੱਚ ਸਮਾਂ ਨਿਸ਼ਚਿਤ ਕੀਤਾ ਜਾਊਗਾ। ਸਮਾਂ ਨਿਸ਼ਚਿਤ ਕਰਕੇ ਉਹਦੇ ਵਿੱਚ ਲਿਖਿਆ ਜਾਊਗਾ ਪੂਰਾ ਵੀ ਇਹ ਜਿਹੜੀ ਆ ਇੰਨੇ ਜ- ਸਮੇਂ ਲਈ ਇਹਨਾਂ ਨੂੰ ਅ, ਲੰਗਰ ਲਾਉਣ ਵਾਸਤੇ ਜਗ੍ਹਾ ਦਿੱਤੀ ਗਈ ਆ। ਇਹ ਲੰਗਰ ਲਾਉਣ ਨਾਲ ਪਿੰਡ ਦਾ ਸਹਿਯੋਗ ਪੂਰਾ ਹੋਊਗਾ। ਇਹ ਹੁਣ ਇਹੀ ਗੱਲਾਂ ਤੇ ਸਮਝੌਤਾ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਜਿਹੜੇ ਅੱਜ ਇਕੱਠ ਹੋਇਆ ਆ ਤੇ ਰੌਲਾ ਚੱਲ ਰਿਹਾ ਆ, ਇਹਦੇ ਬਾਰੇ ਤੁਸੀਂ ਕੋਈ ਵਿਸਥਾਰ ਨਾਲ ਦੱਸੋਗੇ ਕੀ ਮਸਲਾ ਸੀ ਤੇ ਕਿਵੇਂ ਇਹ?
ਇਹ ਸਾਡੀ ਪੰਚਾਇਤੀ ਜਗ੍ਹਾ ਸੀਗੀ ਜੋ ਕਿ ਇਹਨਾਂ ਨੂੰ ਰਜਾਮੰਦੀ ਨਾਲ ਦਿੱਤੀ ਗਈ ਸੀ।
ਤੇ ਕਿੰਨੇ ਚਿਰ ਪਹਿਲਾਂ ਜਗ੍ਹਾ ਦਿੱਤੀ ਗਈ ਸੀ ਇਹ?
ਇਹਨਾਂ ਨੂੰ ਪੰਜ ਸਾਲ ਪੰਜ ਸਾਲ ਹੋ ਗਏ ਸੀ। ਪੰਜ ਸਾਲ ਨਾਲ ਅਸੀਂ ਇਹਨਾਂ ਤੋਂ ਸਹਿਮਤੀ ਦੇ ਨਾਲ ਛੱਡ ਅੱਜ ਅਸੀਂ ਇਹਨਾਂ ਨੂੰ ਚੱਕਣ ਨੂੰ ਕਹਤੇ, ਇਹ ਨਹੀਂ ਸਾਡੇ ਨਾਲ ਚਲੋ ਜੋ ਵੀ ਕੀਤਾ ਗਲਤ ਹੀ ਕੀਤਾ।
ਨਹੀਂ, ਇਹ ਕੀ ਕਹਿੰਦੇ ਅਸੀਂ ਨਹੀਂ ਸ਼ੈੱਡ ਨੂੰ ਹਟਾਉਣਾ?
ਨਹੀਂ, ਅਸੀਂ ਭਾਜੀ ਅਸੀਂ ਇਦਾਂ ਨਹੀਂ ਕਹਿੰਦੇ, ਅਸੀਂ ਇਹ ਕਹਿੰਦੇ
ਚਲੋ ਬਸ ਕਰੋ,
ਹੁਣ ਅਸੀਂ ਇਹਨਾਂ ਨੂੰ ਪੰਚਾਇਤੀ ਤੌਰ ਤੇ
ਚਲੋ ਹੁਣ ਦੁਬਾਰਾ ਦੁਬਾਰਾ ਹੁਣ ਫੈ- ਫੈਸਲਾ
ਪੰਚਾਇਤੀ ਤੌਰ ਤੇ ਐਗਰੀ ਕਰਾਂਗੇ, ਕਿੰਨੇ ਚਿਰ ਲਈ ਦੇਣੀ
ਇਹਦੇ ਵਿੱਚ ਸਾਡਾ ਭਾਈਚਾਰਾ ਕਾਇਮ ਰੱਖਣਾ, ਸਾਡਾ ਕੰਪਰੋਮਾਈਜ਼ ਹੋ ਗਿਆ।
ਆ, ਸਾਡਾ ਸਾਡਾ ਧਰਮ ਦਾ ਸਰਕਾਰ
ਸਾਡਾ ਇਹ
ਇਹ ਜਿਹੜੀ ਸ਼ੈੱਡ ਚੱਕੀ ਜਾਊ ਆ ਇੱਥੋਂ ਸਫਾਈ।
ਸਾਡਾ ਇਹ ਭਾਈਚਾਰਾ ਆ ਇੱਥੇ ਇੱਥੇ ਨਾ ਨਾ ਇੱਥੇ ਸਿੱਖਾਂ ਦੀ ਕੋਈ ਗੱਲ ਆ, ਨਾ ਇੱਥੇ ਹਿੰਦੂਆਂ ਦੀ ਕੋਈ ਆ।
ਮੋਰੇ ਫਰੰਟ ਤੇ ਕੁਝ ਨਹੀਂ ਬਣੂਗਾ ਇਹਦੇ।
ਜੋ ਵੀ ਹਰ ਧਰਮ ਨੂੰ ਇੱਥੇ ਮੱਥਾ ਟੇਕਦੇ ਆ। ਅਸੀਂ ਪਹਿਲ ਦੇ ਤੌਰ ਤੇ ਮੱਥਾ ਟੇਕਦੇ ਆ। ਇੱਥੇ ਜੱਟਾਂ ਵੱਲੋਂ, ਜ਼ਿਮੀਂਦਾਰਾਂ ਵੱਲੋਂ ਇੱਥੇ ਲਈ ਜ਼ਮੀਨ ਛੱਡੀ ਗਈ ਆ। ਸਾਰੇ ਸੰਗਤ ਨਗਰ ਦੀ ਆਉਂਦੀ ਆ। ਇਸ ਕਰਕੇ ਇਹ ਸਾਰੇ ਨਗਰ ਦਾ ਸਹਿਯੋਗ ਨਾਲ ਲੰਗਰ ਚੱਲਦੇ ਆ ਅੱਗੇ ਵੀ। ਤੇ ਇਹ ਇੱਕ ਮਹੀਨਾ ਜਿਹੜਾ ਆ ਉਹ ਲਾਉਂਦੇ ਆ, ਚਲੋ ਲਾਉਣ ਜੀ ਸਦਕੇ, ਪਰ ਅਸੀਂ ਵੀ ਨਾਲ ਉਹਨਾਂ ਦੇ ਸਹਿਯੋਗ ਪੂਰਾ ਕਰਾਂਗੇ। ਪੂਰੇ ਪੂਰੇ ਅਸੀਂ ਪਿੰਡ ਦੇ ਨਾਲ ਅਸੀਂ ਨਾਲ ਸਹਿਯੋਗ ਕਰਾਂਗੇ। ਇੱਥੇ ਧਰਮਾਂ ਦੀ ਕੋਈ ਗੱਲ ਨਹੀਂ ਵੀ ਇਹ ਹਿੰਦੂ ਧਰਮ ਹੈ ਜਾਂ ਫਲਾਨਾ ਧਰਮ ਹੈ, ਕੋਈ ਗੱਲ ਨਹੀਂ। ਇਹ ਸਿੱਖ ਧਰਮ ਹੈ, ਇਹ ਸਾਰੇ ਰਲ ਕੇ ਅਸੀਂ ਸਾਰੇ। ਸਾਡਾ ਪਿੰਡ ਇੰਨਾ ਕੁ ਵਧੀਆ ਆ ਕਿ ਜਦੋਂ ਸਾਡੀਆਂ ਹੁਣ ਪੰਦਰਾਂ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਗੁਰੂ ਹਰਰਾਏ ਸਾਹਿਬ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਅ, ਗੁਰਦੁਆਰਾ ਤਾਲਵਾਲਾ ਸਾਹਿਬ ਦਸ ਅਖੰਡ ਪਾਠ ਆਰੰਭ ਹੋਣੇ ਕੱਲ੍ਹ ਨੂੰ, ਤੇ ਜਿਹੜੇ ਅਖੰਡ ਪਾਠ ਚੱਲਣੇ ਉਹਨਾਂ ਵਿੱਚ ਹਰੇਕ ਧਰਮ ਦਾ ਸੇਵਾ ਕਰਦਾ ਅਖੰਡ ਪਾਠ ਲਿਖਾਏ ਜਾਂਦੇ ਆ। ਇਹ ਨਹੀਂ ਵੀ ਕਿਸੇ ਵੱਲੋਂ, ਹਰੇਕ ਧਰਮ ਵੱਲੋਂ ਲਿਖਾਏ ਜਾਂਦੇ ਆ। ਜਦੋਂ ਅਸੀਂ ਪ੍ਰਭਾਤ ਫੇਰੀਆਂ ਵੇਲੇ ਜਾਂਦੇ ਆ, ਸਾਨੂੰ ਮੰਦਰ ਵਾਲੇ ਵੀ ਸੱਦਦੇ ਆ, ਸਾਨੂੰ ਮਸਜਿਦਾਂ ਵਾਲੇ ਵੀ ਸੱਦਦੇ ਆ। ਅਸੀਂ ਹਰੇਕ ਥਾਂ ਜਾਂਦੇ ਆ। ਇਹ ਨਹੀਂ ਕੋਈ ਜਾਣੀ ਕਿ ਧਰਮ ਪ੍ਰਸਤੀ ਹੈ ਨਹੀਂ। ਸਾਡਾ ਨਗਰ ਇਹੋ ਜਿਹਾ ਇੱਕ ਸੁਲਝਿਆ ਵਧੀਆ ਵਧੀਆ ਨਗਰ ਆ ਜਿਹੜਾ ਇਕੱਠਾ ਹੋ ਕੇ ਚੱਲਦਾ ਆ। ਇਹਨਾਂ ਹੀ ਵਿਚਾਰਾਂ ਨਾਲ ਖਿਮਾ ਦਾ ਜਾਚਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਸਮਾਪਤੀ ਕਰੋ ਜੀ।
ਫਤਿਹ। ਸਾਡੇ ਨਾਲ ਪਿੰਡ ਦੀ ਪੰਚਾਇਤ ਖੜੀ ਆ ਜੀ।
ਉਹਨਾਂ ਨੇ ਸਾਰੇ ਪੰਚਾਇਤ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਵੀ ਤੁਸੀਂ ਲੰਗਰ ਲਾਉਣਾ ਤੇ ਲੰਗਰ ਅਸੀਂ ਪਿੱਛੇ ਸ਼ੈੱਡ ਬਣਾ ਦਿੰਨੇ ਆ। ਅਸੀਂ ਕਿਹਾ ਸਾਨੂੰ ਠੀਕ ਆ ਜੀ, ਅਸੀਂ ਤਾਂ ਲੰਗਰ ਹੀ ਲਾਉਣਾ ਜੀ, ਪਿੱਛੇ ਸ਼ੈੱਡ ਬਣ ਜਾਵੇ ਸਾਨੂੰ ਹੋਰ ਕੀ ਚਾਹੀਦਾ, ਅਸੀਂ ਲੰਗਰ ਦੀ ਸੇਵਾ ਕਰਨੀ ਕਰਾਂਗੇ। ਸਾਨੂੰ ਪੰਚਾਇਤ ਵਾਲਿਆਂ ਕਿਹਾ ਵੀ ਤੁਹਾਡੇ ਨਾਲ ਸਹਿਯੋਗ ਵੀ ਕਰਾਂਗੇ, ਤੁਹਾਨੂੰ ਸ਼ੈੱਡ ਪਾ ਕੇ ਦਿਆਂਗੇ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡਾ ਜੂਨ ਮਹੀਨੇ 'ਚ ਲੰਗਰ ਲੱਗਦਾ, ਉਹ ਤੋਂ ਪਹਿਲਾਂ ਪਹਿਲਾਂ ਸਾਨੂੰ ਸ਼ੈੱਡ ਪਾ ਦੇਣ। ਅਸੀਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਲੰਗਰ ਇਦਾਂ ਹੀ ਲਾਉਂਦੇ ਰਵਾਂਗੇ।
ਇਹ ਸਰ ਜਿਹੜਾ ਲੰਗਰ ਲੱਗਦਾ ਹੈ, ਕਿਹੜੀ ਭੰਡਾਰਾ ਚੱਲਦਾ, ਕਿਹੜੀ ਕਮੇਟੀ ਵੱਲੋਂ ਚੱਲਦਾ?
ਇਹ ਕਮੇਟੀ ਨਹੀਂ ਜੀ, ਅਮਰਨਾਥ ਯਾਤਰਾ ਭੰਡਾਰਾ ਕੋਈ ਕਮੇਟੀ ਨਹੀਂ ਗੀ ਸਾਡੀ, ਭੋਲੇ ਸ਼ੰਕਰ ਦੇ ਨਾਂ ਤੇ ਚੱਲਦਾ ਭੰਡਾਰਾ। ਇਹ ਤੇਰਾਂ ਚੌਦਾਂ ਸਾਲ ਅਸੀਂ ਲਾਇਆ ਇੱਥੇ ਲੰਗਰ। ਹੁਣ ਉਹ ਕਹਿੰਦੇ ਪਿੱਛੇ ਬਣਾ ਦੇਣੇ, ਅਸੀਂ ਕਹਿੰਦੇ ਕੋਈ ਗੱਲ ਨਹੀਂ, ਸਾਨੂੰ ਕੋਈ ਤਕਲੀਫ ਨਹੀਂ ਜੀ, ਪਿੱਛੇ ਬਣਾ ਦਿਓ, ਅਸੀਂ ਤਾਂ ਸੇਵਾ ਕਰਨੀ ਆ। ਉਹ ਵੀ ਇਹ ਕਹਿਣਗੇ ਤੇ ਅਸੀਂ ਲਾਵਾਂਗੇ, ਨਹੀਂ ਕਹਿਣਗੇ ਤੇ ਅਸੀਂ ਤਾਂ ਵੀ ਹੱਥ ਜੋੜ ਦਿਆਂਗੇ, ਕੋਈ ਗੱਲ ਨਹੀਂ ਜੀ।
ਉਹ ਮਿਸ ਅੰਡਰਸਟੈਂਡਿੰਗ ਹੋ ਗਈ ਸੀ, ਕੋਈ ਗੱਲ ਨਹੀਂ, ਬਾਕੀ ਸਭ ਕੁਝ ਠੀਕ ਆ।
ਅਸੀਂ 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 ਇਹਨਾਂ ਦੇ ਨਾਲ ਆ ਵੜ ਚੜ ਕੇ। ਮੰਦਰ ਦਾ ਹੀ ਆ ਕੰਮ ਇਹ, ਇਹ ਮੰਦਰ ਸਾਡਾ ਆ, ਸਾਡੀ ਪੰਚਾਇਤ ਸਾਡੀ ਆ, ਸਾਡੇ ਪਿੰਡ ਵਾਲੇ ਸਾਡੇ ਆ, ਜਿੰਨੇ ਮੇਰੀਆਂ ਭੈਣਾਂ ਵੀਰ ਖੜੇ ਆ ਸਾਰੇ ਸਾਡੇ ਆ। ਅਸੀਂ
ਪਿੰਡ ਦਾ ਹੀ ਰਹਿਣਾ ਤੇ ਜਿਹੜਾ ਇਹ ਵੀ ਪਿੰਡ ਦਾ ਹੀ ਰਹਿਣਾ।
ਤੁਸੀਂ ਸਾਡੇ ਆਪਣੇ ਭਰਾ ਹੀ ਆ।
ਅਸੀਂ ਹੱਥ ਜੋੜ ਕੇ ਬੇਨਤੀ ਇਹ ਕਰਦੇ ਆ ਵੀ ਅਸੀਂ ਲੰਗਰ ਲਾਵਾਂਗੇ, ਇਹ ਸਾਨੂੰ ਸਹਿਯੋਗ ਦਿੰਦੇ ਆ, ਸ਼ੈੱਡ ਪਿੱਛੇ ਪਾ ਦੇਣਾ ਨੇ, ਸਾਨੂੰ ਬਹੁਤ ਖੁਸ਼ੀ ਦੀ ਗੱਲ ਆ, ਅਸੀਂ ਲੰਗਰ ਉੱਥੇ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੇਖੋ ਜੀ, ਜਿਹੜੀ ਸੰਗਤ ਕਦਮ ਇੱਕ ਚੱਲ ਕੇ ਆਉਂਦੀ ਆ ਮੰਦਰ ਦੀ ਤਰਫ, ਉਹਦਾ ਸਤਿਕਾਰ ਆ, ਪਿੰਡ ਵੱਲੋਂ ਵੀ ਸਤਿਕਾਰ ਆ, ਇਸ ਕਮੇਟੀ ਵੱਲੋਂ ਸਾਡੇ ਵੱਲੋਂ ਸਤਿਕਾਰ ਆ। ਇੱਥੇ ਕੋਈ ਪੱਖਬਾਜੀ ਨਹੀਂ। ਇਸ ਮੰਦਰ ਦੀ ਮਾਨਤਾ ਬੜੀ ਇਛਾਧਾਰੀ ਬਾਬਾ ਜੀ ਦਾ ਮੰਦਰ ਆ।
ਬਹੁਤ ਮਾਨਤਾ, ਬਾਬਾ ਜੀ
ਇੱਥੇ ਦਾ ਕੋਈ ਜੇ ਚੜ੍ਹ ਕੇ ਆਉਂਦਾ ਤਾਂ ਮੂੰਹ ਭਰ ਪਤਾ ਨਹੀਂ ਲੱਗਦਾ ਕਿੱਥੇ ਵੜ ਗਿਆ, ਤੇ ਜਿਹੜਾ ਨੀਵਾਂ ਹੋ ਕੇ ਆਉਂਦਾ
ਉਹ ਬਥੇਰਾ ਕੁਝ ਪਾਈ ਜਾਂਦਾ।
ਇੱਕ ਛੋਟੀ ਜੀ ਗੱਲ ਕਰਨੀ ਚਾਹੁੰਦਾ ਹਾਂ।
ਕਰੋ ਜੀ।
ਜਿਹੜੀ ਸ਼ੈੱਡ ਤੁਸੀਂ ਸਾਰੀ ਕਰੋਗੇ ਉਧਰਲੇ ਪਾਸੇ, ਇਹ ਉੱਥੇ ਜਿਹੜੀ ਪ੍ਰਾਚੀਨ ਜਗ੍ਹਾ ਤੁਹਾਡੀ ਮੰਨੀ ਜਾ ਰਹੀ ਆ, ਉਹਦੇ ਨਾਮ ਤੇ ਹੋਊਗੀ ਵੀ ਜਾਂ?
ਨਹੀਂ ਨਹੀਂ, ਉਹਦੇ ਨਾਂ ਤੇ ਤੇ, ਜਗ੍ਹਾ ਉਸ ਮੰਦਰ ਦੇ ਨਾਂ ਤੇ
ਜਗ੍ਹਾ ਉਸੇ ਮੰਦਰ ਦੇ ਨਾਮ
ਸੀ, ਇਹ ਵੀ ਉਹਨਾਂ ਦੇ ਨਾਂ ਤੇ
ਇਹ ਉਹਨਾਂ ਲੰਗਰ ਵੀ ਉਹਨਾਂ ਦੇ ਨਾਂ ਤੇ,
ਇਹ ਵੀ ਉਹਨਾਂ ਦੇ ਨਾਂ ਤੇ ਚੱਲ ਰਹੀ।
ਲੰਗਰ ਵੀ ਬਾਬਾ ਇੱਛਾਧਾਰੀ ਦਾ ਹੀ ਚੱਲਦਾ ਜੀ।
ਇਹ ਸੇਵਾਦਾਰ ਆ,
ਅਸੀਂ ਤਾਂ ਸੇਵਾ ਕਰਨ ਵਾਲੇ ਆ। ਅਸੀਂ ਬਾਬਾ ਇੱਛਾਧਾਰੀ ਰਾਏ ਅੱਡਾ ਰਾਏਪੁਰ ਰਸੂਲਪੁਰ ਇਹ ਹੀ ਕਹੀਦਾ।
ਹਾਂ ਬਸ, ਨਹੀਂ ਠੀਕ ਹੈ, ਵਧੀਆ।
ਬਹੁਤ ਬਹੁਤ ਧੰਨਵਾਦ।
ਸਾਡੇ ਪਿੰਡ ਦਾ ਵੀ ਹੈਗਾ ਆ, ਵਧੀਆ ਮਾਨ ਸਨਮਾਨ ਆ ਤੁਹਾਡਾ ਵੀ ਸਾਰਿਆਂ ਦਾ ਬਹੁਤ ਆ। ਬਾਕੀ ਇੰਡੀਆ ਕੋਈ ਨਹੀਂ ਵੱਧ ਘੱਟ ਕੇ ਬੋਲਿਆ ਉਹ ਤਾਂ
ਉਹਦੀ ਅਸੀਂ ਮਾਫੀ ਮੰਗਦੇ
ਸ਼ੈੱਡ ਪੰਚਾਇਤ ਵੱਲੋਂ ਬਣਾ ਕੇ ਦਿੱਤਾ ਜਾਵੇ। ਠੀਕ ਹੈ। ਜੋ ਭਗਵਾਨ ਦਾਸ ਪੁੱਤਰ ਇੰਦਰਦਾਸ ਵਾਸੀ ਜਲੰਧਰ ਜੂਨ ਮਹੀਨੇ ਵਿੱਚ ਇੱਕ ਮਹੀਨੇ ਵਾਸਤੇ ਸ਼ੈੱਡ ਵਿੱਚ ਲੰਗਰ ਲਾਉਂਦਾ ਹੈ ਲਾਉਂਦਾ ਸੀ। ਹੁਣ ਹਰ ਸਾਲ ਇੱਕ ਮਹੀਨੇ ਵਾਸਤੇ ਜੂਨ ਇੱਕ ਮਹੀਨੇ ਵਾਸਤੇ ਜੂਨ ਮਹੀਨੇ ਵਿੱਚ ਭਗਵਾਨ ਦਾਸ ਨੂੰ ਲੰਗਰ ਲਗਾਉਣ ਦਿੱਤਾ ਜਾਵੇ।
ਨਾਲੇ ਇਹ ਵੀ ਲੈ ਦੇਵੇ ਸ਼ੈੱਡ ਇਹਨਾਂ ਨੂੰ ਮੰਦਰ ਨੂੰ ਦਾਨ ਦਿੱਤਾ ਗਿਆ। ਹਾਂਜੀ,
ਕਰ ਦਿਓ ਸਾਈਨ। ਸਾਈਨ ਕਰ ਲਓ ਪਹਿਲਾਂ ਸਾਰੇ ਦੇ ਸਾਈਨ।
ਸਾਰਿਆਂ ਦੇ ਆਪਣਾ ਫੋਨ ਨੰਬਰ ਦੱਸਿਓ।
ਨੌਂ ਚਾਰ ਇੱਕ।
ਮੈਂ ਏਐਸਆਈ ਹਰਬੰਸ ਸਿੰਘ, ਥਾਣਾ ਮਕਸੂਦਾ, ਜੋ ਪਿੰਡ ਰਾਏਪੁਰ ਰਸੂਲਪੁਰ ਦੀ ਪੰਚਾਇਤੀ ਜਗ੍ਹਾ ਦੇ ਵਿੱਚ ਸ਼ੈੱਡ ਬਣਿਆ ਸੀਗਾ ਤੇ ਇਸ ਵਿੱਚ ਜਲੰਧਰ ਦੀ ਪਾਰਟੀ ਵੱਲੋਂ ਲੰਗਰ ਲਗਾਇਆ ਸੀ ਜਾਂਦਾ ਸੀਗਾ। ਹੁਣ ਇਹ ਸ਼ੈੱਡ ਪੰਚਾਇਤ ਨੇ ਢਾਹ ਦਿੱਤਾ ਤੇ ਇਹਨਾਂ ਦਾ ਆਪਸ ਵਿੱਚ ਹੀ ਰਾਜੀਨਾਮਾ ਹੋ ਗਿਆ। ਪੰਚਾਇਤ ਵੱਲੋਂ ਹੁਣ ਜਿਹੜਾ ਸ਼ੈੱਡ ਪਿੱਛੇ ਬਣਾ ਕੇ ਬਾਬਾ ਇੱਛਾਧਾਰੀ ਦੀ ਜਗ੍ਹਾ ਲਾ ਕੇ ਬਣਾ ਕੇ ਦਿੱਤਾ ਜਾਵੇਗਾ ਤੇ ਉਹ ਉਸ ਸ਼ੈੱਡ ਦੇ ਵਿੱਚ ਭਗਵਾਨ ਦਾਸ ਜੀ ਵੱਲੋਂ ਜਿਹੜੇ ਹਰ ਮਹੀਨੇ ਜੂਨ ਜੂਨ ਦੇ ਮਹੀਨੇ ਵਿੱਚ ਲੰਗਰ ਇੱਕ ਮਹੀਨੇ ਵਾਸਤੇ ਲਾਇਆ ਕਰਨਗੇ ਜੀ। ਉਹ ਪੰਚਾਇਤ ਦਊਗੀ ਜੀ ਇਹਨਾਂ ਨੂੰ ਸ਼ੈੱਡ ਬਣਾ ਕੇ ਜੀ।
ਦੋਹਾਂ ਧਿਰਾਂ ਨੂੰ ਇਹ
ਦੋਨਾਂ ਧਿਰਾਂ ਦਾ ਕੰਪਰੋਮਾਈਜ਼ ਹੋ ਗਿਆ ਜੀ।
ਤੇ ਇਹ ਜਿਹੜਾ ਸ਼ੈੱਡ ਦਾ ਸਮਾਨ ਹੈ ਜੀ, ਇਹ ਮੰਦਰ ਨੂੰ ਦਾਨ
ਮੰਦਰ ਨੂੰ ਦਾਨ ਕਰਤਾ ਜੀ ਕਹਿੰਦੇ। ਉਹਨਾਂ ਦੇ ਕਹਿਣ ਮੁਤਾਬਕ ਮੰਦਰ ਨੂੰ ਦਾਨ ਕਰਤਾ ਜੀ ਪਾਰਟੀ।
ਤੇ ਇਹੀ ਸਮਾਨ ਪਿੱਛੇ ਸ਼ੈੱਡ ਲਈ ਵਰਤਿਆ ਜਾਂਦਾ?
ਹਾਂਜੀ, ਇਹ ਵਰਤਿਆ ਜਾਊਗਾ।
ਸ਼ੈੱਡ ਜਿਹੜੀ ਮੰਦਰ 'ਚ ਬਣਾਈ ਜਾਊਗੀ, ਉੱਥੇ ਲੰਗਰ ਲਾਇਆ ਕਰਨਗੇ।
ਹਾਂਜੀ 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 ਇਹ ਦੋਨਾਂ ਪਾਰਟੀਆਂ ਨੇ ਆ- ਆਪਣੇ ਆਪ ਰਾਜੀਨਾਮਾ ਕੀਤਾ ਇਹਨਾਂ ਨੇ।
ਇਹ।